ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਭਾਰਤ ਦੇ ਲੋਕਾਂ ਨੂੰ ਪਤਾ ਹੈ ਕਿ ਜਿਹੜਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚਾ ਦੋਨੇ ਫੋਰਮਾਂ ਵੱਲੋਂ ਦਿੱਤਾ ਹੋਇਆ ਪ੍ਰੋਗਰਾਮ ਤੇ 13 ਫਰਵਰੀ ਨੂੰ ਦਿੱਲੀ ਨੂੰ ਕੂਚ ਕਰਾਂਗੇ, ਉਹਦੇ ਤਹਿਤ ਅੱਜ ਬਾਰਡਰਾਂ ਤੇ ਹਜ਼ਾਰਾਂ ਕਿਸਾਨ ਡਟੇ ਹੋਏ ਨੇ। ਉਹਦੇ ਜਿਹੜੀ ਮੀਟਿੰਗਾਂ ਚੱਲ ਰਹੀਆਂ ਨੇ, ਮੀਟਿੰਗਾਂ ਦਾ ਸਿਲਸਿਲਾ ਜਾਰੀ ਹੈ। ਪਰ ਭਰਾਵੋ, ਜਿਹੜੀਆਂ ਮੰਗਾਂ ਨੇ, ਜਿਹੜੀਆਂ ਮੋਰਚੇ ਦੀਆਂ ਰਹਿੰਦੀਆਂ ਮੰਗਾਂ ਨੂੰ ਲਾਗੂ ਕਰਵਾਉਣਾ, ਕਿਸਾਨਾਂ ਨੂੰ ਕਰਜ਼ ਮੁਕਤ ਕਰਾਉਣਾ, ਸਵਾਮੀਨਾਥਨ ਦੀ ਰਿਪੋਰਟ ਕਰਾਉਣੀ, MSP guarantee ਕਾਨੂੰਨ ਬਣਾਉਣਾ, ਇਹ ਗੱਲਾਂ ਬਹੁਤ ਵੱਡੀਆਂ ਨੇ। ਇਹ ਇੰਨੀ ਗਿਣਤੀ ਨਾਲ ਨਹੀਂ ਹੋਣ ਵਾਲੀਆਂ ਜਿੰਨੇ ਤੁਸੀਂ ਪਿੰਡਾਂ ਦੇ ਵਿੱਚ ਬੈਠੇ ਹੋ, ਜਿਹੜੇ ਖੇਤੀ ਨਾਲ ਜੁੜੇ ਹੋਏ ਲੋਕ ਹੋ। ਹਰੇਕ ਪਿੰਡ ਦੇ ਵਿੱਚੋਂ 100 100 50 50 ਬੰਦਾ, ਆਪਾਂ ਫੈਸਲਾ ਕਰ ਚੁੱਕੇ ਹਾਂ ਦੋਨੇ ਫੋਰਮ ਵੱਲੋਂ ਕਿ 21 ਤਰੀਕ ਤੱਕ ਜਾਂ ਤਾਂ ਸਰਕਾਰ ਸਾਰੀਆਂ ਮੰਗਾਂ ਲਾਗੂ ਕਰਦੇ, ਨਹੀਂ 21 ਤਰੀਕ ਨੂੰ ਦਿੱਲੀ ਨੂੰ ਕੂਚ ਕਰਾਂਗੇ। ਤਾਂ ਇਸ ਦੇ ਤਹਿਤ ਜਿਹੜੇ ਲੋਕਾਂ ਨੂੰ ਲੱਗਦਾ ਸੀ, ਬਿਆਨਬਾਜ਼ੀ ਕਰਦੇ ਸੀ ਕਿ 2020 ਵਾਲਾ ਮੋਰਚਾ ਨਹੀਂ ਬਣਨਾ, ਹੁਣ ਨਹੀਂ ਲੋਕਾਂ ਨੇ ਜਾਣਾ, ਹੁਣ ਉਹ ਮਾਹੌਲ ਨਹੀਂ ਬਣਨਾ, ਜਿਹੜੇ ਕਿਸਾਨ ਆਗੂ ਲਗਾਤਾਰ ਇਸ ਦੀ ਨੁਕਤਾਚੀਨੀ ਕਰ ਰਹੇ ਸੀ, ਜਿਹੜੇ ਕਾਮਰੇਡ MSP ਕਰਜ਼ਾ ਮੁਕਤ ਸਵਾਮੀਨਾਥਨ ਦੀ ਰਿਪੋਰਟ ਤੇ ਆਲੋਚਨਾ ਕਰਦੇ ਰਹੇ ਨੇ ਪਿਛਲੇ ਸਾਲਾਂ ਦੇ ਵਿੱਚ, ਅੱਜ ਉਹਨਾਂ ਦੇ ਬਿਆਨਬਾਜ਼ੀ ਸਰਕਾਰ ਦੇ ਪੱਖ 'ਚ ਕੀਤੀ ਹੋਈ ਹੈ। ਤਾਂ ਉਹ ਸਾਰੀਆਂ ਗੱਲਾਂ ਨੂੰ ਛੱਡ ਕੇ ਸਾਰੇ ਸਮੁੱਚੇ ਖੇਤੀ ਨਾਲ ਜੁੜੇ ਕਿਸਾਨ, ਖੇਤੀ ਨਾਲ ਜੁੜੇ ਸਾਡੇ ਮਜ਼ਦੂਰ, ਖੇਤੀ ਨਾਲ ਜਿਹੜੇ ਜੁੜੇ ਸਾਡੇ ਮੁਲਾਜ਼ਮ, ਉਹਨਾਂ ਨੂੰ ਬੇਨਤੀ ਹੈ ਕਿ 21 ਤਰੀਕ ਨੂੰ, 21 ਫਰਵਰੀ ਨੂੰ ਜਿਹੜਾ ਆਪਾਂ ਦੋਨੇ ਫੋਰਮ ਵੱਲੋਂ ਪ੍ਰੋਗਰਾਮ ਦਿੱਤਾ ਕਿ ਜਾਂ ਤਾਂ ਸਰਕਾਰ ਸਾਡੀਆਂ ਮੰਗਾਂ ਲਾਗੂ ਕਰਦੇ, ਨਹੀਂ ਫਿਰ ਦਿੱਲੀ ਨੂੰ ਕੂਚ ਕਰਾਂਗੇ। ਭਰਾਵੋ, ਕੂਚ ਕਰਨਾ ਇਕੱਲੀ ਬਿਆਨਬਾਜ਼ੀ ਨਾਲ ਨਹੀਂ ਸਰਨਾ। ਅਸੀਂ ਬੇਨਤੀਆਂ ਕਰ ਰਹੇ ਹਾਂ ਕਿ ਬਹੁਤ ਅਜੇ ਪਿੰਡ ਗੈਰ ਹਾਜ਼ਰ ਨੇ ਤੇ ਬਹੁਤ ਪਿੰਡਾਂ ਦੇ ਵਿੱਚੋਂ ਹਰੇਕ ਪਿੰਡ ਦੇ ਵਿੱਚ ਖੇਤੀ ਨਾਲ ਜੁੜੇ ਨੇ। ਜਿਵੇਂ ਸਾਰਿਆਂ ਮੈਂ ਪਹਿਲਾਂ ਵੀ ਬੇਨਤੀ ਕਰ ਚੁੱਕਿਆ ਸੀ ਪੰਚਾਇਤਾਂ ਨੂੰ ਕਿ ਸਰਪੰਚਾਂ ਨੂੰ ਕਿ ਤੁਸੀਂ ਕਿਸੇ ਪਾਰਟੀ ਨਾਲ ਰਹੋ, ਕਿਸੇ ਨਾਲ ਜੁੜੇ ਹੋ, ਪਰ ਪਿੰਡ ਦੇ ਵਿੱਚ ਤੁਹਾਡੀ ਇੰਨੀ ਕੁ ਜ਼ਿੰਮੇਵਾਰੀ ਜ਼ਰੂਰ ਬਣਦੀ ਹੈ ਕਿ ਪੰਜਾਬ ਦੇ ਲੋਕ ਜਿਹੜੇ ਗਏ ਹੋਏ ਨੇ, ਉਹਨਾਂ ਤੇ ਅਥਰੂ ਗੈਸ ਛੱਡੇ ਜਾ ਰਹੇ ਨੇ, ਗੋਲੀਆਂ ਚਲਾ ਜਾ ਰਹੀਆਂ, ਜ਼ਖਮੀ ਹੋ ਰਹੇ ਨੇ, ਤਾਂ ਮੋਰਚੇ ਦੇ ਵਿੱਚ ਸਾਡੇ ਦੋ ਕਿਸਾਨ ਸ਼ਹੀਦ ਹੋ ਗਏ। ਤਾਂ ਭਰਾਵੋ, ਤੁਸੀਂ ਇਹੀ ਕੁਝ ਦੇਖਦੇ ਰਹੋਗੇ ਘਰੇ ਬੈਠੇ। ਅੱਜ ਮੇਰੀ ਬੇਨਤੀ ਹੈ ਲੜਨ ਵਾਲੇ ਲੋਕਾਂ ਨੂੰ ਕਿ ਆਪਦਾ ਕੰਮ ਧੰਦਾ ਛੱਡ ਕੇ ਇਸ ਮੋਰਚੇ 'ਚ ਸ਼ਾਮਲ ਹੋ, ਤਾਂ ਆਪਾਂ ਰਹਿੰਦੀਆਂ ਮੰਗਾਂ ਮਨਾ ਲਈਏ। ਅੱਜ ਭਾਰਤ ਦੇ ਵਿੱਚ ਮਾਹੌਲ ਬਣ ਚੁੱਕਿਆ ਹੈ, ਤੁਹਾਡੇ ਇਸ ਮੋਰਚੇ ਦਾ ਪ੍ਰਚਾਰ UN ਚਲਿਆ ਗਿਆ, ਬਾਹਰਲੇ ਦੇਸ਼ਾਂ 'ਚ ਚਲਿਆ ਗਿਆ। ਬਾਹਰਲੇ ਦੇਸ਼ਾਂ 'ਚੋਂ ਫੋਨ ਆਉਣੇ ਸ਼ੁਰੂ ਹੋ ਗਏ ਕਿ ਕਿਸਾਨ ਲਗਾਤਾਰ ਡਟੇ ਹੋਏ ਨੇ। ਜਿਵੇਂ ਆਪਾਂ ਤਿੰਨੇ ਕਾਨੂੰਨਾਂ ਤੇ ਮੋਦੀ ਸਰਕਾਰ ਨੂੰ ਝੁਕਾਇਆ, ਰਹਿੰਦੀਆਂ ਮੰਗਾਂ ਵੀ ਲਾਗੂ ਕਰਵਾਵਾਂਗੇ। ਤਾਂ ਇਸ ਕਰਕੇ ਮੇਰੀ ਬੇਨਤੀ ਹੈ ਖਾਸ ਕਰਕੇ ਪੰਜਾਬ ਦੇ ਲੋਕਾਂ ਨੂੰ ਕਿ ਆਪਣੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਲਗਾਤਾਰ ਇਸ ਮੋਰਚੇ ਦੀ ਅਗਵਾਈ ਕਰ ਰਹੇ ਨੇ, ਲਗਾਤਾਰ ਤੁਹਾਨੂੰ ਅਪੀਲਾਂ ਕਰ ਰਹੇ ਨੇ। ਤਾਂ ਅੱਜ ਮੈਂ ਬੇਨਤੀ ਦੁਬਾਰਾ ਫੇਰ ਕਰਦਾ ਕਿ ਪੰਜਾਬ ਦੇ ਵਿੱਚ ਕੋਈ ਵੀ ਪਿੰਡ ਨਾ ਰਹੇ ਸਾਡੀ, ਚਾਹੇ ਉੱਥੇ ਇਕਾਈ ਹੈ ਜਾਂ ਨਾ ਹੈ। ਤਾਂ ਸਮੇਤ ਪੰਚਾਇਤਾਂ ਨੂੰ ਬੇਨਤੀ ਕਰਦੇ ਹਾਂ ਕਿ ਆਪਦੇ ਪਿੰਡ ਦੇ ਵਿੱਚੋਂ 20 ਤਰੀਕ ਨੂੰ ਪੰਜਾਬ ਦੇ ਵਿੱਚੋਂ ਹਜ਼ਾਰਾਂ ਕਿਸਾਨ ਦੋਨੇ ਬਾਰਡਰਾਂ ਤੇ ਪਹੁੰਚਾ ਦਿਓ ਤੇ 21 ਤਰੀਕ ਨੂੰ ਆਪਾਂ ਦਿੱਲੀ ਨੂੰ ਕੂਚ ਕਰਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
भाई, सारे किसान भाइयां ने सब हाथ जोड़कर राम राम है। आज हमारी चौथे दौर की मीटिंग हुई केंद्र सरकार के मंत्रियों के साथ, जिसमें माननीय पीयूष गोयल जी थे, माननीय नित्यानंद राय जी थे, माननीय अर्जुन मुंडा जी थे और माननीय भगवंत मान जी थे और उसके अलावा अन्य अधिकारीगण थे। आज 4-5 घंटे तक हमारी चर्चा चली। सरकार ने एक प्रपोजल हमारे सामने रखा। सरकार ने ये कहा कि जो सरकारी एजेंसियां हैं, एनसीसीएफ है, नेफेड है, उनके माध्यम से सरकार अगले 5 सालों तक ऑल ओवर इंडिया मसूर, उड़द, अरहर, मक्की और कपास, इन पांच फसलों की टोटल जितनी भी पैदावार होगी, वो सारे के सारी एमएसपी पर खरीदने की गारंटी सरकार देगी। ये उन्होंने कहा, चाहे कितनी भी इनकी पैदावार हो पांचों फसलों की, बिना किसी कैपिंग के। हमने ये कहा है दोनों फोरमों ने कि भाई, जो सरकार का ये प्रपोजल है, हम अपने दोनों फोरमों की मीटिंग में रखेंगे, वहाँ पे विचार चर्चा करेंगे और उसके बाद जो भी हमारा फैसला होगा, वो हम सरकार तक कन्वे कर देंगे। इसके अलावा जो हमारी कर्ज माफ़ी की मांग है या फिर हमारी भूमि अधिग्रहण की मांग है, उस पर भी हमारी काफ़ी विचार चर्चा हुई। सरकार ने कहा कि उन पे हमें अपना माइंड बनाने के लिए थोड़ा और समय चाहिए, अन्य मंत्रालयों से भी विचार चर्चा करनी है, तो हमने उनको आगे 2 दिन का समय और दिया है। उसके बाद यदि 2 दिन तक सरकार कुछ ठोस चीज़ नहीं करती है, तो 21 तारीख को सुबह 11 बजे शंभू बॉर्डर से और खनौरी बॉर्डर से किसान शांतिपूर्ण तरीके से आगे दिल्ली की तरफ बढ़ेंगे। और दोनों फोरमों ने आज ये भी तय किया है कि ये आंदोलन संयुक्त किसान मोर्चा अराजनीतिक और किसान मजदूर मोर्चा के नेतृत्व में चलाया जा रहा है। तमाम किसान भाइयों से हमारी प्रार्थना हाथ जोड़ के कि ये दोनों फोरम जो रणनीति आपके साथ साझा करें, उसी रणनीति के साथ हमें आगे बढ़ना है, ताकि आंदोलन हम अनुशासन और शांति के साथ जीत पाएं। और सबसे महत्वपूर्ण बात, दोनों फोरमों की तरफ से आपसे अपील की जाती है कि 19 तारीख को और 20 तारीख को और 21 तारीख को पूरे देश के साथी, खासकर हरियाणा और पंजाब के साथी, अधिक से अधिक संख्या में इन दोनों मोर्चों पे पहुंचे। खनौरी बॉर्डर पे वो साथी पहुंचे हरियाणा के, जिनके जिले आसपास के लगते हैं, जिनके आसपास के जिले शंभू बॉर्डर पे लगते हैं, वो शंभू बॉर्डर वाले मोर्चे पे पहुंचे। मोर्चे का मतलब है जहां हमारी स्टेज लगी हुई है, जहां किसान इकट्ठा है, उस साइड में पहुंचे। आप सबका बहुत बहुत धन्यवाद।